ਬੇਟੀ ਦੀ ਕੋਈ 18/5 ਹੁਣੇ 18, ਪਿਛਲੇ ਮਹੀਨੇ 18 ਤਰੀਕ ਦੀ ਸ਼ਾਦੀ ਹੋਈ ਸੀਗੀ। ਪਹਿਲੀ ਵਾਰੀ ਗਈ, ਦੂਜੀ ਵਾਰੀ ਗਈ ਹੈ ਅਤੇ ਰਾਤ ਮੈਨੂੰ ਫੋਨ ਆਇਆ ਮੇਰੇ ਕੁੜਮ ਦਾ ਵੀ ਤੁਹਾਡੀ ਬੇਟੀ ਜਿਹੜੀ ਹੈ ਨਾ ਮੂੰਹ 'ਚ ਝੱਗ ਆ ਰਹੀ ਹੈ। ਅਤੇ ਮੈਂ ਡਿਊਟੀ 'ਤੇ ਸੀਗਾ PCR 'ਤੇ, ਉਹ ਸਿਟੀ ਵਨ। ਅਤੇ ਫਿਰ ਮੇਰਾ ਬੇਟਾ ਗਿਆ, ਜਦੋਂ ਮੇਰੀ ਬੇਟੀ ਮਤਲਬ ਵੀ ਹੋਸ਼ 'ਚ ਨਹੀਂ ਸੀਗੀ। ਨਹੀਂ, ਹੁਣ ਨਹੀਂ, ਉਹ ਆਏ ਨਹੀਂ ਗੇ।
ਆਏ ਵੀ ਨਹੀਂ ਕੋਈ?
ਕੋਈ ਜ਼ਹਿਰੀਲੀ ਚੀਜ਼ ਲੱਗੀ ਹੈ, ਕੋਈ ਮੂੰਹ 'ਚ ਝੱਗ ਆ ਰਹੀ ਸੀਗੀ। ਮੇਰੀ ਬੇਟੀ ਦੇ ਨਾਂ ਰੀਟਾ ਹੈਗਾ।
ਕਿੱਥੇ ਵਿਆਹੀ ਸੀ ਤੁਸੀਂ ਜੀ?
ਅੱਛਾ, ਪਤੀ ਦਾ ਕੀ ਨਾਂ ਹੈ? ਪਤੀ ਕਿੱਥੇ ਵਿਆਹੀ, ਕਿੱਥੇ ਸੀ ਜੀ?
ਮਨੋਜ ਕੁਮਾਰ। ਕਾਲਾਂ ਵਾਲੀ ਮੰਡੀ ਹੈ ਜੀ ਰਾਣੀ। ਮੇਰੀ ਬੇਟੀ ਇਹਨੇ ਮੇਰੇ ਬੇਟੇ ਨੂੰ ਕਹਿ ਰਹੀ ਸੀਗੀ ਇਹ ਨਹੀਂ।
ਕੀਤਾ ਕੀ ਕਹਿ ਗਏ ਸੀ?
ਮੈਂ ਤਾਂ ਇਹਨੂੰ ਸੰਗਤੀ ਨੂੰ ਕਿਹਾ ਨਹੀਂ ਵੀ ਘਰ ਬਸ ਜੇ।
ਹੂੰ ਹੂੰ ਹੂੰ। ਕੀ ਕੀ ਕਿਹਾ ਸੀ?
ਤੇ ਮੇਰੇ ਬੇਟੇ ਨੇ ਕਿਹਾ ਸੀਗਾ ਇਹਨੂੰ। ਹੋਰ ਦਾਜ ਦੀ ਮੰਗ ਕਰ ਰਹੀ ਸੀ ਕਿ ਇਹਨੇ
ਦਾਜ ਕੀ ਮੰਗਦੇ ਕੀ ਸੀ ਦਾਜ ਦੇ ਵਿੱਚ ਜੀ?
ਕਾਰ ਦਾ ਕਹਿੰਦੀ ਸੀ ਇਹਨੇ ਉਹਨਾਂ ਰੀਤੀ ਰਿਵਾਜ ਨਾਲ ਵਧੀਆ ਕਰਦਾ।
ਮਤਲਬ ਅੱਛਾ,
ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ ਇਹਨੇ।
ਮੇਰਾ ਨਾਮ ਚਰਨਜੀਤ ਹੈ ਜੀ।
ਤੁਹਾਡੀ ਸਿਸਟਰ ਦਾ ਕੀ ਨਾਂ ਹੈ ਜੀ?
ਮੇਰੇ ਸਿਸਟਰ ਦਾ ਨਾਂ ਸੀ ਰੀਟਾ।
ਸਰ
ਕੱਲ੍ਹ ਕਰੀਬ 9:30 ਦੇ ਕਰੀਬ ਮੇਰੇ ਪਾਪਾ ਨੂੰ ਕਾਲ ਆਈ ਹੈ ਵੀ ਤੁਹਾਡੀ ਕੁੜੀ ਦੇ ਮੂੰਹੋਂ ਝੱਗ ਨਿਕਲੀ ਜਾਂਦੇ ਹੈ।
ਅੱਛਾ ਜੀ, ਠੀਕ ਹੈ। ਹੂੰ।
ਸੋ ਪਾਪਾ ਮੇਰੇ ਪੰਜਾਬ ਪੁਲਿਸ 'ਚ ਜੋਬ ਕਰਦੇ ਸਿਟੀ ਵਨ 'ਚ ਅਤੇ ਉਹਨਾਂ ਦੀ ਨਾਈਟ ਸੀ ਅਤੇ ਉਹ ਮੈਨੂੰ ਕਹਿੰਦੇ ਵੀ ਬੇਟਾ ਤੂੰ ਚਲਾ ਜਾ, ਅਤੇ ਮੈਂ ਉੱਥੇ ਗਿਆ।
ਠੀਕ ਹੈ। ਹੂੰ। ਅੱਛਾ।
ਰਾਤ ਕਰੀਬ 11 ਵਜੇ ਮੈਂ ਉੱਥੇ ਪਹੁੰਚਾ ਅਤੇ ਉੱਥੇ ਪਹੁੰਚਣ 'ਤੇ ਮੈਂ ਦੇਖਿਆ ਵੀ ਮੇਰੇ ਭੈਣ ਦੇ ਮੂੰਹੋਂ ਝੱਗ ਨਿਕਲੀ ਜਾਂਦੇ ਹੈ ਅਤੇ ਉਹ ਬੇਹੋਸ਼ੀ ਦੀ ਹਾਲਤ ਵਿੱਚ ਪਈ ਹੈ।
ਹੂੰ।
ਮੈਂ ਜਾ ਕੇ ਜਦੋਂ ਚੈੱਕ ਕੀਤਾ ਤਾਂ ਮੇਰੀ ਭੈਣ ਉਹਦੇ ਸਾਹ ਨਹੀਂ ਸੀ, ਉਹਦੇ ਅੰਦਰ ਉਹ ਖਤਮ ਹੋ ਚੁੱਕੀ ਸੀ। ਸੋ ਮੈਂ ਇਹੀ ਕਹਿਣਾ ਚਾਹੂੰਗਾ ਵੀ ਮੇਰੀ ਭੈਣ ਦੀ ਸੱਸ ਨੇ ਅਤੇ ਉਹਦੇ ਘਰ ਵਾਲੇ ਨੇ ਅਤੇ ਉਹਦੀ ਨਨਾਣ ਨੇ, ਇਹਨਾਂ ਤਿੰਨਾਂ ਨੇ ਮੇਰੀ ਭੈਣ ਨੂੰ ਰਲ ਕੇ ਮਾਰਿਆ ਅਤੇ ਮੈਂ ਕਾਨੂੰਨ ਤੋਂ ਇਹੀ ਕਹਿਣਾ ਚਾਹੂੰਗਾ ਵੀ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ, ਕਿਉਂਕਿ ਹਾਲੇ 18 ਦਿਨ ਮੇਰੀ ਭੈਣ ਦੇ ਵਿਆਹ ਨੂੰ ਹੋਏ ਸੀ ਸਿਰਫ, ਉਹਦੇ ਹੱਥਾਂ 'ਚੋਂ ਮਹਿੰਦੀ ਵੀ ਨਹੀਂ ਲੱਥੀ ਸੀ। ਸੋ ਇਹੀ ਹੈ ਵੀ ਮੇਰੀ ਭੈਣ ਨੂੰ ਇਨਸਾਫ ਦਿਵਾਇਆ ਜਾਵੇ। ਉਹ ਲਗਭਗ ਜਦੋਂ ਸਾਡੇ ਕੋਲ ਪਹਿਲੀ ਵਾਰੀ ਆਈ ਸੀ, ਕਰੀਬ 10 ਕੁ ਦਿਨ ਪਹਿਲਾਂ ਸਾਡੇ ਕੋਲ ਪਹਿਲੀ ਵਾਰੀ ਆਈ ਸੀ, ਅਤੇ ਉਹਨੇ ਉਦੋਂ ਕਿਹਾ ਸੀ ਮੈਨੂੰ, ਕਿਉਂ ਮੇਰੇ ਨਾਲ ਗੱਲਾਂ ਸ਼ੇਅਰ ਕਰ ਲੈਂਦੀ ਸੀ, ਮੇਰੇ ਜ਼ਿਆਦਾ ਕਲੋਜ਼ ਸੀ ਉਹ। ਉਹਨੇ ਮੈਨੂੰ ਦੱਸਿਆ ਵੀ ਐਵੇਂ ਕਰਕੇ ਕਾਰ ਦਾ ਕਹਿੰਦੇ, ਮੈਨੂੰ 2-3 ਵਾਰੀ ਮੈਨੂੰ ਦੱਸਿਆ, ਬਟ ਅਸੀਂ ਸੋਚਿਆ ਵੀ ਚਲੋ ਕੋਈ ਗੱਲ ਨਹੀਂ, ਨਹੀਂ ਕਰਨਗੇ ਨਹੀਂ ਕਰਨਗੇ, ਬਟ ਇੱਕ ਕਾਰ ਨਾ ਦੇਣ ਕਰਕੇ ਅੱਜ ਮੇਰੀ ਭੈਣ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਸੋ ਇਹ ਚੀਜ਼ ਦਾ ਸਾਡੇ ਸਾਰੇ ਪਰਿਵਾਰ ਨੂੰ ਬਹੁਤ ਦੁੱਖ ਹੈ, ਕਿਉਂਕਿ ਹਾਲੇ ਨਾ ਹੱਥਾਂ ਤੋਂ ਮਹਿੰਦੀ ਲੱਥੀ, 18 ਦਿਨ ਵਿਆਹ ਨੂੰ ਹੋਏ ਸੀ। ਸੋ ਮੈਂ ਇਹੀ ਕਹਿਣਾ ਚਾਹੂੰਗਾ ਸਰਕਾਰ ਨੂੰ ਵੀ ਜਿਨ੍ਹਾਂ ਨੇ ਮੇਰੀ ਭੈਣ ਨੂੰ ਮਾਰਿਆ ਉਹਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ।
ਨਾ, ਮੈਂ ਏਐਸਆਈ ਸੁਰੇਸ਼ ਕੁਮਾਰ, ਥਾਣਾ ਸਦਰ ਫੋਰਟ।
ਜੀ, ਕਿਸ ਤਰ੍ਹਾਂ ਦੀ ਸੂਚਨਾ ਮਿਲੀ ਸਰ?
ਇਹ ਸਾਡੇ ਨਾਲ ਇੱਕ ਏਐਸਆਈ ਲਾਲ ਚੰਦ ਦਾ ਪੀਸੀਆਰ ਤੇ ਡਿਊਟੀ ਕਰਦਾ, ਬਹੁਤ ਇਮਾਨਦਾਰ ਬੰਦਾ ਜੀ। ਉਹਨੇ ਆਪਦੀ ਲੜਕੀ ਦੀ ਅਰਸਾ ਕਰੀਬ 18 19 ਸਾਲ 19 ਦਿਨ ਪਹਿਲਾਂ ਸ਼ਾਦੀ ਕੀਤੀ ਸੀ ਮੰਡੀ ਕਾਲਿਆਂ ਵਾਲੀ ਜੀ।
ਤੇ ਜਿਸ ਦਿਨ ਦੀ ਲੜਕੀ ਵਿਆਹ ਕੇ ਗਈ ਸੀ, ਉਸ ਦਾ ਸਹੁਰਾ ਪਰਿਵਾਰ ਉਹ ਤੋਂ ਦਾਜ ਦਹੇਜ ਦੀ ਮੰਗ ਕਰਦਾ ਸੀ ਤੇ ਮੋਟਰਸਾਈਕਲ ਦੀ ਡਿਮਾਂਡ ਕਰਦਾ ਸੀਗਾ। ਕਹਿੰਦਾ ਵੀ ਤੇਰਾ ਡੈਡੀ ਥਾਣੇਦਾਰ ਹੈ ਤੇ ਮੋਟਰਸਾਈਕਲ ਕਿਉਂ ਨਹੀਂ ਲੈ ਕੇ ਆਈ, ਵੀ ਜਦੋਂ ਤੂੰ ਮੋਟਰਸਾਈਕਲ ਲੈ ਕੇ ਆਈ ਉਦੋਂ ਹੀ ਘਰੋਂ ਨਹੀਂ ਜੀ। ਉਹਦੇ ਸੰਬੰਧੀ ਲਾਲ ਚੰਦ ਨੇ ਕਾਫੀ ਸਮਝਾਇਆ ਸਮਝਾਇਆ ਤੇ ਪਰਿਵਾਰਕ ਮੈਂਬਰਾਂ ਨੇ ਜੀ ਫਿਰ ਲੜਕੀ ਨੂੰ ਭੇਜਤਾ ਸਹੁਰੇ ਘਰ। 2 ਦਿਨ ਹੋ ਗਏ ਸੀ ਗਈ ਨੂੰ ਜੀ, ਤੇ ਉੱਥੇ ਉਹਨੇ ਪਰੇਸ਼ਾਨੀ ਦੀ ਦੇ ਬ੍ਰਦਰ ਦੇ ਬਿਆਨ ਦੇ ਆਧਾਰ ਤੇ ਕਾਰਵਾਈ ਕੀਤੀ ਗਈ ਹੈ ਜੀ। ਜਿਵੇਂ ਪਹਿਲਾਂ ਆਈਪੀਸੀ ਦੀ ਧਾਰਾ 304 20 ਲਾਉਂਦੇ ਸੀਗੇ ਜੀ, ਉਹਦੇ ਆਧਾਰ ਤੇ 80 3 ਜਿਮਨ 5 BNS ਤਹਿਤ ਕਾਰਵਾਈ ਕੀਤੀ ਗਈ ਹੈ ਜੀ। ਤਿੰਨ ਬੰਦਿਆਂ ਦੇ ਖਿਲਾਫ ਕਾਰਵਾਈ ਕੀਤੀ ਗਈ ਹੈ ਜੀ, ਇੱਕ ਪਤੀ, ਸੱਸ ਤੇ ਨਨਾਣ ਦੇ ਖਿਲਾਫ। ਜਿਹੜਾ ਉਸ ਦਾ ਪਤੀ, ਉਹਦਾ ਨਾਮ ਮਨੋਜ ਕੁਮਾਰ ਹੈਗਾ ਜੀ, ਪੁੱਤਰ ਗੋਬਿੰਦ ਰਾਮ ਆ ਜੀ, ਸੱਸ ਸ਼ਾਰਦਾ ਰਾਣੀ ਪਤਨੀ ਗੋਬਿੰਦ ਰਾਮ ਤੇ ਨਨਾਣ ਸੀਮਾ ਰਾਣੀ ਪਤਨੀ ਸਤੀਸ਼।